ਤੂੜੀ, ਅਚਾਰ ਜਾਂ ਨਗਦ ਰਾਸ਼ੀ ਕੋਈ ਵੀ ਜਿਹੋ ਜਿਹਾ ਤਿਲ ਫੁੱਲ ਦੇਣਾ ਚਾਹੁੰਦਾ ਹੈ, ਇਸ ਕਰਕੇ ਬੇਨਤੀ ਕੀਤੀ ਜਾਂਦੀ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਕਿ ਉਹਨਾਂ ਵੀਰਾਂ ਦੀ ਮਦਦ ਲਈ ਸਾਨੂੰ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਤਹੱਈਆ ਕਰੀਏ, ਕਿਉਂਕਿ ਜਥੇਬੰਦੀ ਨੇ ਇੱਕ ਲਗਭਗ ਇੱਕ ਹਜ਼ਾਰ ਪਿੰਡ ਦੇ ਵਿੱਚ ਇਹ ਸਾਰੀ ਰਸਦ ਸਮੱਗਰੀ ਪਹੁੰਚਾਉਣੀ ਹੈ। ਉਹਨਾਂ ਭਰਾਵਾਂ ਦੇ ਮਕਾਨ ਜਾਂ ਜ਼ਮੀਨਾਂ ਪੱਧਰ ਕਰਨੀਆਂ ਨੇ, ਉਹਨਾਂ ਦੇ ਵਿੱਚ ਆਈ ਵੱਡੀ ਵੱਡੀ ਗਾਰ ਕਿ ਉਹ ਵੀ ਕੱਢਣੀ ਹੈ। ਇਸ ਕਰਕੇ ਆਪਣੇ ਨਗਰ ਦੇ ਵਿੱਚੋਂ ਟਰੈਕਟਰ ਵੀ ਜਾਣਗੇ। ਇਸ ਕਰਕੇ ਸਾਰੇ ਹੀ ਨਗਰ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਭਰਾਵੋ, ਜਿਹੜੇ ਸਾਡੇ ਪੰਜਾਬ ਦੇ ਤੇਰਾਂ ਜ਼ਿਲ੍ਹੇ ਡੁੱਬ ਚੁੱਕੇ ਨੇ ਪਾਣੀ ਦੇ ਵਿੱਚ, ਵੱਡੀ ਪੱਧਰ ਤੇ ਨੁਕਸਾਨ ਹੋਇਆ ਹੈ, ਉਹਦੇ ਲਈ ਜਿੰਨਾ ਵੀ ਆਪਾਂ ਹੋ ਸਕਦਾ ਹੈ ਵੱਧ ਤੋਂ ਵੱਧ ਯਤਨ ਕਰੀਏ ਕਿ ਉਹਨਾਂ ਦੇ ਜ਼ਖਮਾਂ ਤੇ ਆਪਾਂ ਮਾੜੀ ਮੱਲਮ ਪੱਟੀ ਲਾ ਸਕੀਏ। ਇਸ ਕਰਕੇ ਭਰਾਵੋ ਬੇਨਤੀ ਕੀਤੀ ਜਾਂਦੀ ਹੈ, ਕੱਲ੍ਹ ਤੋਂ ਆਪਣੇ ਨਗਰ ਵਿੱਚੋਂ ਸੇਵਾ ਸ਼ੁਰੂ ਕੀਤੀ ਜਾਵੇਗੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ। ਜੋ ਵੀ ਤਿਲ ਫੁੱਲ ਸਾਡਾ ਵੀਰ ਭਰਾ ਦੇਣਾ ਚਾਹੁੰਦਾ ਹੈ, ਉਹਦੇ ਲਈ ਜਥੇਬੰਦੀਆਂ ਟਰਾਲੀਆਂ ਕੱਲ੍ਹ ਨੂੰ ਪਿੰਡ ਵਿੱਚ ਫਿਰਨਗੀਆਂ, ਤਾਂ ਕਿ ਜੋ ਵੀ ਤੁਹਾਡੀ ਤਿਲ ਫੁੱਲ ਤੁਸੀਂ ਦੇ ਸਕੋ ਉਹਦੇ ਵਿੱਚ ਆਪਣਾ ਹਿੱਸਾ ਪਾਉਣ ਦੀ ਜ਼ਰੂਰ ਖੇਚਲ ਕਰਿਓ। ਇਸ ਕਰਕੇ ਨਗਰ ਨੂੰ ਬੇਨਤੀ ਕੀਤੀ ਜਾਂਦੀ ਹੈ
ਖੋਲ।
ਕਿ ਕਿ ਵੱਧ ਤੋਂ ਵੱਧ ਸਹਿਯੋਗ ਕਰਨ ਦੀ ਖੇਚਲ ਕਰਿਓ, ਕਿਉਂਕਿ ਭਰਾਵੋ ਤੁਹਾਡਾ ਇੱਕ ਦਿੱਤਾ ਹੋਇਆ ਤਿਲ ਦਾਨ ਉਹਨਾਂ ਲਈ ਬਹੁਤ ਸਹਾਈ ਹੋਣਾ ਹੈ। ਜੋ ਵੀ ਤੂੜੀ ਦੀ ਤੁਸੀਂ ਪੰਡ ਸਾਨੂੰ ਦਿਓਗੇ ਜਾਂ ਜੋ ਵੀ ਰਸਦ ਕਿਸੇ ਵੀ ਪ੍ਰਕਾਰ ਦੀ ਸਾਨੂੰ ਦਿਓਗੇ, ਕਿਉਂਕਿ ਜਥੇਬੰਦੀ ਨੇ ਬੜੇ ਵੱਡੀ ਪੱਧਰ ਤੇ ਤਹੱਈਆ ਕਰਿਆ ਹੈ ਉਹਨਾਂ ਦੀ ਮਦਦ ਤੇ ਖੜਨ ਦਾ। ਇਸ ਕਰਕੇ ਭਰਾਵੋ ਆਪਣਾ ਵੀ ਫਰਜ਼ ਬਣਦਾ ਹੈ ਕਿ ਆਪਾਂ ਉਹਨਾਂ ਨੂੰ ਜਿੰਨਾ ਵੀ ਹੋ ਸਕੀਏ ਯਤਨ ਕਰੀਏ, ਕਿਉਂਕਿ ਉਹਨਾਂ ਦੀਆਂ ਜਿਹੜੀਆਂ ਫਸਲਾਂ ਸੀ ਛੇ ਮਹੀਨੇ ਭਰਾਵੋ ਉਹ ਨਹੀਂ ਆਉਣੀਆਂ। ਉਹ ਜਿਹੜੇ ਉੱਥੇ ਮਜ਼ਦੂਰ ਨੇ ਜਾਂ ਦੁਕਾਨਦਾਰ ਨੇ, ਉਹਨਾਂ ਦੀ ਵੀ ਦਿਹਾੜੀ ਦੱਪਾ ਕੋਈ ਨਹੀਂ ਚੱਲਣੀ, ਕਿਉਂਕਿ ਸਾਰੇ ਦੇ ਸਾਰੇ ਜਿਹੜੇ ਉਹਨਾਂ ਦੇ ਮਕਾਨ ਨੇ ਉਹ ਵੀ ਡਿੱਗ ਚੁੱਕੇ ਨੇ। ਇਸ ਤੋਂ ਇਲਾਵਾ ਜਿਹੜੇ ਉਹਨਾਂ ਦੇ ਪਸ਼ੂ ਨੇ, ਪਸ਼ੂ ਵੀ ਮਰ ਚੁੱਕੇ ਨੇ। ਇਸ ਕਰਕੇ ਭਰਾਵੋ ਮਣ ਮਣ ਪੱਕੀ ਗਾਰ ਉਹਨਾਂ ਦੇ ਘਰਾਂ ਵਿੱਚ ਆ ਚੁੱਕੀ ਹੈ, ਕਿਉਂਕਿ ਜਿੰਨਾ ਇਸ ਵਾਰ ਨੁਕਸਾਨ ਹੋਇਆ ਉੱਨੀ ਸੌ ਅਠਾਸੀ ਤੋਂ ਬਾਅਦ, ਭਾਵੇਂ ਵਿਚਾਰ ਵਿੱਚ ਫੇਰ ਵੀ ਤੂੰ ਚੁਰਾਨਵੇਂ ਦੇ ਵਿੱਚ ਹੜ੍ਹ ਆਏ ਸੀ, ਪਰ ਇਸ ਕਰਕੇ ਇਸ ਵਾਰ ਜ਼ਿਆਦਾ ਵੱਡੀ ਪੱਧਰ ਤੇ ਨੁਕਸਾਨ ਹੋਇਆ ਹੈ। ਖਾਸ ਕਰ ਸਾਡੇ ਬਾਰਾਂ ਤੇਰਾਂ ਜ਼ਿਲ੍ਹਿਆਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਅੰਮ੍ਰਿਤਸਰ ਵਿੱਚ ਆਪਣੇ ਸੰਗਰੂਰ ਜ਼ਿਲ੍ਹੇ ਦੀ ਜਥੇਬੰਦੀ ਵੱਲੋਂ ਡਿਊਟੀ ਲੱਗੀ ਹੈ ਕਿ ਜਿੰਨਾ ਵੀ ਹੋ ਸਕੇ ਆਪਾਂ ਉਹਨਾਂ ਦੀ ਮਦਦ ਕਰੀਏ, ਕਿਉਂਕਿ ਜੇ ਭਰਾਵੋ ਆਪਣਾ ਦਿੱਤਾ ਇੱਕ ਵੀ ਤਿਲ ਫੁੱਲ ਦਾਨ ਉਹਨਾਂ ਲਈ ਵੱਡੀ ਪੱਧਰ ਤੇ ਸਹਾਈ ਹੋਣਾ ਹੈ। ਇਸ ਕਰਕੇ ਕੱਲ ਨੂੰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਆਪਣੀਆਂ ਟਰਾਲੀਆਂ ਨਗਰ ਵਿੱਚ ਫੇਰੀਆਂ ਜਾਣਗੀਆਂ, ਸੇਵਾਦਾਰ ਤੁਹਾਡੇ ਦਰਾਂ ਵਿੱਚ ਆ ਕੇ ਤੁਹਾਡੇ ਤੋਂ ਸੇਵਾ ਮੰਗਣਗੇ। ਇਸ ਕਰਕੇ ਸਮੂਹ ਨੌਜਵਾਨਾਂ ਨੂੰ, ਵੱਡੀ ਪੱਧਰ ਤੇ ਕਲੱਬਾਂ ਨੂੰ, ਜਿਹੜੀਆਂ ਸਾਡੀਆਂ ਪੰਚਾਇਤਾਂ ਨੇ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਸਹਿਯੋਗ ਕਰੋ, ਤਾਂ ਕਿ ਆਪਾਂ ਉਹਨਾਂ ਦਾ ਜਿੰਨਾ ਵੀ ਹੋ ਸਕੀਏ ਸਹਿਯੋਗ ਕਰੀਏ। ਇਸ ਕਰਕੇ ਦੁਬਾਰਾ ਫੇਰ ਹੱਥ ਜੋੜ ਕੇ ਨਗਰ ਦੇ ਸੂਝਵਾਨ ਲੋਕਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਜਾਂਦੀ ਹੈ ਭਰਾਵੋ ਕਿ ਜਿੰਨਾ ਵੀ ਹੋ ਸਕਦਾ ਹੈ ਆਪਾਂ ਉਹਨਾਂ ਨੂੰ ਤਿਲ ਫੁੱਲ ਦਾਨ ਦਈਏ, ਕਿਉਂਕਿ ਆਪਣੇ ਤਿਲ ਫੁੱਲ ਦਿੱਤੇ ਦਾਨ ਨਾਲ ਉਹਨਾਂ ਦਾ ਬਹੁਤ ਵੱਡੇ ਪੱਧਰ ਤੇ ਸਹਾਰਾ ਆਉਣਾ ਹੈ। ਕਿਉਂਕਿ ਸਾਡੀਆਂ ਰਾਜਨੀਤਿਕ ਪਾਰਟੀਆਂ ਆਪ 'ਚ ਲੜ ਰਹੀਆਂ ਨੇ, ਸੈਂਟਰ ਦੀ ਮੋਦੀ ਸਰਕਾਰ ਤੇ ਪੰਜਾਬ ਦੀ ਭਗਵੰਤ ਮਾਨ ਸਰਕਾਰ ਇੱਕ ਦੂਜੇ ਸਿਰ ਠੀਕਰਾ ਭੰਨ ਰਹੀ ਹੈ, ਇਹਨਾਂ ਨੇ ਕੁਝ ਨਹੀਂ ਕਰਨਾ। ਇਸ ਕਰਕੇ ਭਰਾਵੋ, ਜਿੰਨੀ ਵੀ ਤੁਸੀਂ ਮਦਦ ਕਰੋਗੇ, ਤੁਸੀਂ ਉਹ ਗਰੀਬੜੇ ਜਿਹੇ ਲੋਕ ਆ, ਤੁਸੀਂ ਹੀ ਉਹਨਾਂ ਦੀ ਮਦਦ ਕਰੋਗੇ, ਕਿਉਂਕਿ ਜਦੋਂ ਵੀ ਪੰਜਾਬ ਤੇ ਵਿਪਤਾ ਆਈ ਹੈ ਜਾਂ ਦੂਜੀਆਂ ਸਟੇਟਾਂ ਤੇ ਜਾਂ ਕਿਸੇ ਹੋਰ ਦੇਸ਼ ਤੇ ਵਿਪਤਾ ਆਈ ਹੈ, ਪੰਜਾਬੀ ਹਰੇਕ ਦੇ ਮੂਹਰੇ ਹੱਕ ਅਡਾ ਕੇ ਖੜੇ ਨੇ। ਇਸ ਕਰਕੇ ਹੁਣ ਵੀ ਆਪਾਂ ਦੀ ਪਰਖ ਦੀ ਘੜੀ ਹੈ। ਜੇ ਆਪਾਂ ਹੁਣ ਵੀ ਨਾ ਪਰਖ ਉਹਨਾਂ ਦੀਆਂ ਆਸ਼ਾਵਾਂ ਤੇ ਪੂਰੇ ਉਤਰ ਸਕੇ ਭਰਾਵੋ, ਤਾਂ ਆਪਣੇ ਲਈ ਇਹ ਬਹੁਤ ਵੱਡੀ ਗੱਲ ਹੋਵੇਗੀ। ਇਸ ਕਰਕੇ ਜਿਸ ਤਰ੍ਹਾਂ ਵੀ ਆਪਣੇ ਪੰਜਾਬੀ ਅੱਗੇ ਹਿੱਕ ਡਾ ਕੇ ਖੜਦੇ ਨੇ ਹਰੇਕ ਗੱਲ ਵਿੱਚ, ਤਾਂ ਇਸ ਵਿੱਚ ਵੀ ਆਪਾਂ ਨੂੰ ਹਿੱਕ ਡਾ ਕੇ ਅੱਗੇ ਖੜਨਾ ਪਊਗਾ, ਕਿਉਂਕਿ ਜੋ ਵੀ ਸਰਧਾ ਮੁਤਾਬਕ ਤਿਲ ਫੁੱਲ ਤੁਸੀਂ ਦੇਣਾ ਚਾਹੁੰਦੇ ਹੋ, ਸਾਡੀ ਕੋਈ ਬੰਦਸ਼ ਨਹੀਂ। ਜੋ ਵੀ ਤੁਸੀਂ ਤਿਲ ਫੁੱਲ ਦਿਓਗੇ, ਤੁਹਾਡਾ ਦਿੱਤਾ ਇੱਕ ਵੀ ਤਿਲ ਫੁੱਲ ਸਹੀ ਜਗ੍ਹਾ ਤੇ ਸਹੀ ਥਾਂ ਤੇ ਪਹੁੰਚਾਇਆ ਜਾਊਗਾ, ਹਰ ਇੱਕ ਚੀਜ਼ ਦੀ ਪਾਈ ਪਾਈ ਦੀ ਹਿਸਾਬ ਦਿੱਤਾ ਜਾਊਗਾ। ਇਸ ਕਰਕੇ ਭਰਾਵੋ, ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਕੱਲ ਤੋਂ ਨਗਰ ਦੇ ਵਿੱਚ ਆਪਣੇ ਸੇਵਾਦਾਰ ਆਉਣਗੇ ਤੇ ਜਿੰਨਾ ਵੀ ਤੁਸੀਂ ਹੋ ਸਕਦਾ ਤਿਲ ਫੁੱਲ ਦਾਨ ਕਰਨ ਦੀ ਖੇਚਲ ਕਰਿਓ।